ਤਲਬੀਰ ਸਿੰਘ ਗਿੱਲ ਫੋਨ ਕਰਦਾ, ਪਰ ਪਾਰਟੀ 'ਚ ਨਹੀਂ ਲੈਣਾ ਹੁਣ ਅਸੀਂ ਉਹਨਾਂ।
ਕਿਹਨੂੰ ਫੋਨ ਕੀਤਾ? ਇਹੋ ਤਾਂ ਮੈਨੂੰ ਇਹਨਾਂ ਦੇ ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਅੰਮ੍ਰਿਤਧਾਰੀ ਹਾਂ। ਮੈਨੂੰ ਤਾਂ ਲੱਗਦਾ ਅੰਮ੍ਰਿਤਧਾਰੀ ਵੀ ਨਹੀਂ ਹੈਗੇ ਇਹ। ਆਪਣੇ ਆਪ ਨੂੰ ਅੰਮ੍ਰਿਤਧਾਰੀ ਹੋਣ ਵਾਲੇ ਬੰਦੇ ਨੂੰ ਇੰਨਾ, ਵੈਸੇ ਤਾਂ ਆਮ ਬੰਦੇ ਨੂੰ ਵੀ ਝੂਠ ਨਹੀਂ ਬੋਲਣਾ ਚਾਹੀਦਾ, ਤੇ ਸੁਖਬੀਰ ਸਿੰਘ ਬਾਦਲ ਜਿਹੜਾ ਇੱਕ ਆਪਣੇ ਆਪ ਨੂੰ ਰਹੀ ਖੂਹੀ ਪਾਰਟੀ ਦਾ ਪ੍ਰਧਾਨ ਸਮਝਦਾ, ਤੇ ਉਹ ਬਸ ਗੱਲ ਮੁੱਕਦੀ ਯਾਰ, ਉਹਨਾਂ ਕੋਲ ਝੂਠ ਤੋਂ ਸਿਵਾਏ ਰਹੇ ਕੁਛ ਨਹੀਂ ਗਾ। ਝੂਠ ਦੇ ਝੂਠ, ਝੂਠ ਤੇ ਝੂਠ ਮਾਰੀ ਜਾਂਦੇ ਆ। ਤੇ ਸੋ ਇਸ ਕਰਕੇ ਮੈਂ ਨਾ ਪਹਿਲਾਂ ਕਿਸੇ ਨੂੰ ਫੋਨ ਕੀਤਾ ਸੀ, ਨਾ ਮੈਂ ਅੱਜ ਕਰਦਾ, ਨਾ ਮੈਂ ਗਾਂਹ ਕਰਦਾ।
ਸੁਖਬੀਰ ਸਿੰਘ ਬਾਦਲ ਤੋਂ ਦੂਰੀਆਂ ਹੈਗੀਆਂ, ਜਦੋਂ ਤੁਸੀਂ ਆਮ ਆਦਮੀ ਪਾਰਟੀ ਚ ਆਏ ਉਦੋਂ ਦੂਰੀਆਂ ਬਣੀਆਂ ਹੋਈਆਂ ਤੁਹਾਡੀਆਂ।
ਮੈਂ ਨਾ ਅੱਜ ਤੱਕ ਉਹ ਸਾਬਤ ਕਰਦੇ ਕਿ ਮੈਂ ਉਹਨੂੰ ਕਿਤੇ ਮਿਲਿਆ ਵੀ ਹੋਵਾਂ।
ਯਾਰੀਆਂ ਟੁੱਟਣ ਦਾ ਕਾਰਨ ਕੀ ਹੋਇਆ? ਸਭ ਕੁਝ ਕਰਤਾ ਧਰਤਾ ਤੁਸੀਂ ਸੀ, ਤੁਹਾਡੀ ਚੱਲਦੀ ਸੀ, ਸਾਰੇ ਪਾਸੇ ਤੁਸੀਂ ਸੀ, ਯਾਰੀ ਟੁੱਟਣ ਦਾ ਕਾਰਨ ਕੀ ਸੀ?
ਉਹਨਾਂ ਦਾ ਦਿਮਾਗ ਖਰਾਬ ਹੋ ਗਿਆ ਸੀ। ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ, ਹੰਕਾਰ ਬੜਾ ਆ ਗਿਆ ਸੀ। ਤੇ ਫਿਰ ਮੇਰਾ ਵੀਰ ਵੇਖੋ, ਕੋਈ ਨਾ ਕੋਈ ਕਿਤੇ ਨਾ ਕਿਤੇ ਤੇ ਫਿਰ ਇਹ ਜਿਹੜੀ ਆ ਅੱਤ ਦਾ ਅੰਤ ਤੇ ਹੋਣਾ ਸੀਗਾ, ਉਹ ਫਿਰ ਜਿਹੜੀ ਇਹਨਾਂ ਨੇ ਅੱਤ ਚੁੱਕੀ ਉਹਦਾ ਅੰਤ ਹੋ ਗਿਆ। ਅਸੀਂ ਇਸ ਕਰਕੇ ਇਹਨਾਂ ਤੋਂ ਬੰਨੇ ਹੋ ਗਏ। ਤੁਹਾਨੂੰ ਵੀ ਪਤਾ, ਇੱਕ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਜੀ ਦਾ ਮੁੱਦਾ ਸੀਗਾ ਔਰ ਮੇਰੀ ਤਾਂ ਬਿਲਕੁਲ ਜੈਨੂਅਨ ਮੇਰੇ ਭੈਣ ਭਰਾਵਾਂ ਦੀ, ਮੇਰੇ ਲੋਕਾਂ ਦੀ ਡਿਮਾਂਡ ਸੀ। ਮੇਰੀ ਤਾਂ ਕੋਈ ਨਹੀਂ, ਕੋਈ ਮੇਰੇ ਮਦਰ ਦੀ ਉੱਥੋਂ ਮੈਡੀਸਨ ਨਹੀਂ ਚੱਲਦੀ, ਕੋਈ ਮੇਰੇ ਫਾਦਰ ਦੀ ਉੱਥੋਂ ਮੈਡੀਸਨ ਨਹੀਂ ਚੱਲਦੀ, ਮੈਨੂੰ ਤਾਂ ਉਸ ਹਸਪਤਾਲ ਨਾਲ ਕੋਈ ਲੈਕਾ ਦੇਕਾ ਨਹੀਂ। ਪਰ ਇਹਨਾਂ ਲੋਕਾਂ ਨੂੰ ਮੈਂ ਉਦੋਂ ਵੀ ਇਹ ਗੱਲ ਕਹੀ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿਣੀਆਂ, ਪਰ ਇਹਨਾਂ ਨੇ ਆਪਦਾ ਕਮਾਊ ਪੁੱਤ ਰੱਖ ਲਿਆ, ਇੱਕ ਵਧੀਆ ਵਰਕਰ ਜਿਹੜਾ ਭਜਾ ਲਿਆ। ਹੁਣ ਇਹ ਕਹਿੰਦੇ ਕਿ ਤਲਬੀਰ ਕੰਮ ਨਾ ਕਰੇ। ਕਿਉਂ ਨਾ? ਤਲਬੀਰ ਤਾਂ ਤੁਹਾਡਾ ਇੱਥੋਂ ਤੁਹਾਡੀ ਧੌਣ ਚੋਂ ਵੀ ਕਿੱਲਾ ਪੁੱਟ ਕੇ ਛੱਡੂਗਾ ਤੇ ਤੁਹਾਡੀਆਂ ਮੈਂ ਜੜ੍ਹਾਂ ਵੀ ਮਜੀਠੇ 'ਚ ਪੁੱਟ ਕੇ ਛੱਡੂਗਾ।